ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦੇ ਆ। ਆਪ ਜੀ ਨੂੰ ਪਤਾ ਕਿ ਜੇ ਪੰਚਾਇਤੀ ਚੋਣਾਂ ਆ ਰਹੀਆਂ ਨੇ, ਸਾਰੇ ਪਿੰਡਾਂ ਦੇ ਵਿੱਚ ਬਿਗਲ ਵੱਜਿਆ ਹੋਇਆ ਹੈ। ਸੋ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਕਿ ਜਿਹੜੇ ਆਪਾਂ ਪਿੰਡ ਦੇ ਸਰਪੰਚ ਚੁਣਨੇ ਆ, ਪਿੰਡ ਦਾ ਸਰਪੰਚ ਉਹ ਚੁਣਿਓ ਜਿਹੜਾ ਅਫਸਰਾਂ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰ ਸਕੇ ਅਤੇ ਆਪਣੇ ਪਿੰਡ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਕਰ ਸਕੇ, ਜੁਰਤ ਰੱਖਦਾ ਹੋਵੇ, ਪਿੰਡ ਦਾ ਵਿਸਕਾ- ਵਿਕਾਸ ਕਰਵਾ ਸਕੇ। ਨਵੇਂ ਨੌਜਵਾਨਾਂ ਨੂੰ ਮੌਕਾ ਦਿਓ। ਅੱਜ ਕੱਲ੍ਹ ਸਮਾਂ ਇਹੋ ਜਿਹਾ, ਪੜ੍ਹੇ ਲਿਖੇ ਸਰਪੰਚ ਬਹੁਤ ਹੀ ਸਹੀ ਰਹਿਣਗੇ। ਪੰਜਾਬ ਦੇ ਬਹੁਤੇ ਸਰਪੰਚ ਜੋ ਰਾਸ਼ਟਰਪਤੀ ਤੋਂ ਸਨਮਾਨ ਲੈ ਚੁੱਕੇ ਆ, ਉਹ ਵਧੀਆ ਪੜ੍ਹੇ ਲਿਖੇ ਹੀ ਸਨ ਜਿਨ੍ਹਾਂ ਨੇ ਅਵਾਰਡ ਪ੍ਰਾਪਤ ਕੀਤੇ। ਸੋ ਛੋਟੀ ਜਿਹੀ ਵੀਡੀਓ ਦੇ ਰਾਹੀਂ ਸਾਰੇ ਪੰਜਾਬ ਵਾ- ਵਾਸੀਆਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜੋ ਪੰਚਾਇਤੀ ਚੋਣਾਂ ਆ ਰਹੀਆਂ, ਸੋ ਖਾਸ ਕਰਕੇ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਕਿਸੇ ਨਾਲ ਲੜਨ ਝਗੜਨ ਦੀ ਲੋੜ ਨਹੀਂ, ਕੋਈ ਨਸ਼ਾ ਨਹੀਂ ਵਰਤਾਉਣਾ ਚਾਹੀਦਾ ਇਹਨਾਂ ਚੋਣਾਂ ਦੇ ਵਿੱਚ। ਸੋ ਸਾਰੀਆਂ ਹੀ ਪੰਜਾਬ ਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਆਪਾਂ ਸਰਪੰਚ ਚੁਣੇ, ਨੌਜਵਾਨ ਚੁਣੀਏ, ਜੇ ਹੋ ਸਕੇ ਗੁਰਸਿੱਖ ਚੁਣੀਏ, ਬਹੁਤ ਵਧੀਆ, ਕਿਉਂਕਿ ਗੁਰਸਿੱਖ ਹੋਵੇਗਾ, ਸੱਚ ਤੇ ਪਹਿਰਾ ਦੇਵੇਗਾ, ਉਹਨੂੰ ਸੋਝੀ ਹੋਵੇਗੀ, ਉਹਨੂੰ ਹੋਰ ਵੀ ਆਸੇ-ਪਾਸੇ ਦੀ ਜਾਣਕਾਰੀ ਹੋਵੇਗੀ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਜਿਹਨੇ ਕਿ ਆਪਾਂ ਜਿਹੜੇ ਸਰਪੰਚ ਬਣਾਉਣੇ, ਪੜ੍ਹੇ ਲਿਖੇ ਨੌਜਵਾਨ ਬਣਾਈਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਆਪਾਂ, ਤਾਂ ਜੋ ਜਿਹੜੇ ਨੌਜਵਾਨ ਸਾਡੇ ਅੱਗੇ ਆਉਣਗੇ ਤੇ ਉਹ ਜਿਹੜਾ ਨੌਜਵਾਨ ਸਾਡੇ ਜਿਹੜੇ ਪੰਜਾਬ ਨੂੰ ਵਿਕਾਸ ਦੀ ਲੀਹਾਂ ਤੇ ਲੈ ਕੇ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਆਪਾਂ ਸਰਪੰਚ ਚੁਣਨੇ ਆ, ਨੌਜਵਾਨ ਪੜ੍ਹੇ ਲਿਖੇ ਵੈਲ ਐਜੂਕੇਟਡ ਨੌਜਵਾਨਾਂ ਨੂੰ ਚੁਣੀਏ, ਤਾਂ ਜੋ ਜਿਹੜਾ ਸਾਡਾ ਪੰਜਾਬ ਫੇਰ ਲੀਹਾਂ ਤੇ ਚੜ੍ਹ ਸਕੇ। ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।